ਅੱਜ ਚੱਲੇ ਸੀ ਦੋਸਤੋ ਪ੍ਰੀਤ ਨੂੰ ਉਹਦੇ ਪੇਕੇ ਛੱਡਣ ਵਾਸਤੇ। 2 ਦਿਨਾਂ ਲਈ ਇਹਨੇ ਜਾਣਾ ਸੀ ਤੇ ਮਹੀਨੇ ਦੇ ਇਹਨੇ ਕੱਪੜੇ ਵਿੱਚ ਰੱਖ ਲਏ ਤੇ ਟੈਚੀ ਬੰਦ ਨਹੀਂ ਸੀ ਹੋ ਰਿਹਾ। ਮੈਨੂੰ ਕਹਿੰਦੀ ਤੁਸੀਂ ਕਰ ਦਿਓ।
ਆ ਟੈਚੀ ਇੰਨਾ ਭਰ ਲਿਆ, ਟੈਚੀ ਬੰਦ ਕਿੱਦਾਂ ਕਰਨਾ ਵਾ? ਆ ਕੇ ਇਹਦੇ ਤੇ ਬੈਠ।
ਫਿਰ ਜ਼ੋਰ ਜ਼ੋਰ ਲਾ ਕੇ ਮਸਾਂ ਕੀਤਾ ਟੈਚੀ ਬੰਦ।
ਘੁੱਲ ਘੁੱਲ ਕੇ ਕਰਤਾ ਬੰਦ।
ਕਾਫੀ ਟਾਈਮ ਹੋ ਗਿਆ ਸੀ ਪ੍ਰੀਤ ਨੂੰ ਦੋਸਤੋ, ਇਹ ਗਈ ਨਹੀਂ ਸੀ ਆਪਣੇ ਪੇਕੇ ਤੇ ਮੈਂ ਕਿਹਾ ਚਲੋ ਮਾਰਿਆ ਗੇੜਾ, ਬਟ ਦਿਲ ਤਾਂ ਨਹੀਂ ਸੀ ਕਰ ਰਿਹਾ ਭੇਜਣ ਨੂੰ।
ਦਿਲ ਨਹੀਂ ਲੱਗਣਾ ਇਹਨੂੰ ਛੱਡ ਕੇ ਆ ਕੇ।
ਨਾ ਨਾ ਕਰੋ, ਫਿਰ ਮੈਂ ਸੱਚੀ ਨਹੀਂ ਜਾਣਾ।
ਜਦੋਂ ਪ੍ਰੀਤ ਪੇਕੇ ਜਾਂਦੀ ਹੈ ਦੋਸਤੋ, ਉਦੋਂ ਹੀ ਮੋਟੀ ਹੋ ਕੇ ਆ ਜਾਂਦੀ ਆ।
ਹੁਣ ਪਤਲਾ ਹੋ ਕੇ ਆਉਂਗਾ।
ਤੁਰਨ ਲੱਗੇ ਤਾਂ ਮੰਮੀ ਮਨ ਭਰਨ ਲੱਗ ਪਏ।
ਕਿ
ਮੰਮੀ ਦਾ ਮੂੰਹ ਦੇਖੋ।
ਮੰਮੀ ਦਾ ਵੀ ਦਿਲ ਨਹੀਂ ਕਰਦਾ ਭੇਜਣ ਨੂੰ ਨੂੰਹ ਆਪਦੀ ਨੂੰ। ਦੇਖੋ,
ਅਰੇ ਰੋਣ ਲੱਗ ਗਿਆ, ਤਾਂ ਹੀ ਤਾਂ ਮੈਂ ਜਾਂਦੀ ਨਹੀਂ ਫਿਰ।
ਐਂ ਕਰਦਾ ਜਿਵੇਂ ਪਤਾ ਨਹੀਂ ਕੈਨੇਡਾ ਚੱਲੀ ਆ ਨੂੰਹ,
ਹਾਂ, 2 ਦਿਨ ਲਈ ਤਾਂ ਚੱਲੀ ਆ।
ਜਿਵੇਂ ਕੈਨੇਡਾ ਚੱਲੀ ਆ ਨੂੰਹ ਹਫਤੇ ਮਹੀਨੇ ਵਾਸਤੇ।
ਚੁੱਪ ਕਰੋ, ਕੱਪੜੇ ਕੁਪੜੇ ਨਾ ਧੋਣ ਬੈਠੇ ਹੋ। ਅੱਛਾ, ਮੈਂ ਤੁਹਾਨੂੰ ਕਹਿਤਾ ਵਾ, ਠੀਕ ਹੈ?
ਹਾਂ, ਕੁਛ ਕਰਨ ਦੀ ਲੋੜ ਨਹੀਂ ਹੈਗੀ। ਤੇ ਸੱਸਾਂ ਕਹਿੰਦੀ ਜਾ ਦਫਾ ਹੋ।
ਨਹੀਂ, ਮੇਰੀ ਮਾਂ ਭਾਵੇਂ ਰੋਵੇ ਨਾ, ਅਸਲੀ ਮਾਂ ਤਾਂ ਇਹੀ ਆ ਭਾਈ।
ਹਾਂ
ਚੁੱਪ ਕਰੋ ਮੰਮੀ, ਫਿਰ ਮੈਂ ਜਾਣਾ ਨਹੀਂ ਹੈ, ਫਿਰ ਸ਼ੂਗਰ ਹੋ ਜਾਏਗੀ ਹਾਈ।
ਹਾਂ, ਚੁੱਪ ਕਰੋ।
ਏਦਾਂ ਕਰਦੇ ਗਾਇਸ, ਤਾਂ ਹੀ ਤਾਂ ਮੈਂ ਵੀ ਨਹੀਂ ਜਾਂਦੀ ਫਿਰ।
ਹਾਂ ਹਾਂ,
ਫਿਰ ਮਾਤਾ ਨੂੰ ਪਿਆਰ ਨਾਲ ਚੁੱਪ ਕਰਾਇਆ ਤੇ ਨਿਕਲ ਪਿਆ ਆਪਾਂ ਘਰੋਂ। ਪ੍ਰੀਤ ਜਦੋਂ ਤੱਕ ਗੱਡੀ ਦੇ ਵਿੱਚ ਬੈਠ ਨਹੀਂ ਗਈ, ਅਸੀਂ ਸਮਾਨ ਰੱਖ ਕੇ ਤੁਰ ਨਹੀਂ ਗਏ, ਮਾਤਾ ਵਿਚਾਰੇ ਗੇਟ 'ਚ ਖੜੇ ਦੇਖਦੇ ਰਹੇ ਇਹਨੂੰ।
ਮੰਮਾ 'ਚ ਧਿਆਨ ਜਾ ਰਿਹਾ ਬਾਰ ਬਾਰ।
ਚ ਮੋੜ ਲਈਏ, ਘਰੇ ਛੱਡੀਏ ਪਰੇ, ਰਹਿਣ ਦੇ, ਮੈਂ ਕਹਿੰਦਾ ਦਫਾ ਕਰ।
ਮੈਂ ਤਾਂ ਹੀ ਤਾਂ ਬਾਬੂ ਕਿੰਨੀ ਦੇਰ ਬਾਅਦ ਚੱਲੀ।
ਇਹ ਹਰ ਟਾਈਮ ਕੋਈ ਨਾ ਕੋਈ ਸ਼ਰਾਰਤਾਂ ਕਰਦੀ ਰਹਿੰਦੀ ਹੈ, ਇਹਨੂੰ ਭੇਜ ਕੇ ਨਾ ਬਾਅਦ 'ਚ ਕਿਸੇ ਦਾ ਦਿਲ ਨਹੀਂ ਲੱਗਦਾ।
ਆਹ ਕਾਹਦੀ ਆਵਾਜ਼ ਆ?
ਐਂਬੂਲੈਂਸ ਆ ਰਹੀ ਹੈ ਪਿੱਛੇ, ਐਂਬੂਲੈਂਸ। ਐਂਬੂਲੈਂਸ ਨੂੰ ਪਹਿਲਾਂ ਰਾਸਤਾ ਦਿਓ ਭਾਈ, ਐਂਬੂਲੈਂਸ ਆ ਰਹੀ ਆ। ਏਦਾਂ
ਇਹ ਓਦਾਂ ਵੀ ਚੀਕਾਂ ਮਾਰਦੀ, ਜਦੋਂ ਪੇਸ਼ੈਂਟ ਹੋਵੇ ਉਦੋਂ ਹੀ ਮਾਰਦੀ ਆ।
ਦੱਸ ਕਹਿੰਦੀ ਉਹ ਤਾਂ ਜਦੋਂ ਪੇਸ਼ੈਂਟ ਹੋਵੇ ਉਦੋਂ ਹੀ ਚੀਕਾਂ ਮਾਰਦੀ ਹੈ ਇਹ ਬੇਬੇ,
ਓਦਾਂ ਤਾਂ ਨਹੀਂ ਮਾਰਦੀ ਜਦੋਂ।
ਉੱਦਾਂ ਨਹੀਂ ਮਾਰਦੀ ਚੀਕਾਂ, ਉੱਦਾਂ ਚੀਕਾਂ ਬੰਦ ਕਰ ਦਿੰਦੇ ਸਾਇਰਨ ਫਿਰ। ਇਹ ਜਿਵੇਂ ਆਪਾਂ ਹਾਰਨ ਮਾਰਦੇ ਨਾ, ਇਦਾਂ ਹੀ ਹਾਰਨ ਹੁੰਦਾ, ਅੰਦਰ ਬਟਨ ਦਬਦੇ ਆ ਫੇਰ ਉਹ ਮਾਰਦੀ ਚੀਕਾਂ, ਐਵੇਂ ਥੋੜ੍ਹਾ ਨਾ ਮਾਰਦੀ ਕਿ ਸਟਾਰਟ ਹੋ ਗਈ ਤੇ ਚੀਕਾਂ ਹੀ ਮਾਰਦੀ ਜਾਊਗੀ। ਇੰਨਾ ਵੀ ਨਹੀਂ ਪਤਾ ਦੋਸਤੋ ਇਹਨੂੰ, ਦੱਸੋ ਨਿੱਕੀ ਨਿੱਕੀ ਗੱਲਾਂ ਸਮਝਾਉਣੀਆਂ ਪੈਂਦੀਆਂ ਇਹਨੂੰ।
ਇਹਦੀ ਆਵਾਜ਼ ਸੁਣ ਕੇ ਡਰ ਜਿਹਾ ਲੱਗਦਾ ਹਨਾ।
ਕਾਹਦਾ ਡਰ ਲੱਗਦਾ ਤੈਨੂੰ?
ਇੱਥੇ ਕਿਸੇ ਦਾ ਉਮਾ ਹੋਣ ਲੱਗ ਜਾਂਦਾ।
ਹਾਂ, ਜ਼ੋਰ ਦੀ ਵੱਜ ਗਈ ਆ, ਜ਼ੋਰ ਦੀ ਵੱਜ ਗਈ ਆ।
ਤੁਸੀਂ ਮੈਨੂੰ ਐਵੇਂ ਮਾਰੀ ਜਾਂਦੇ ਹੋ।
ਕਹਿੰਦੀ ਹੁਣ ਮੈਂ ਹਰ ਮਹੀਨੇ ਜਾਇਆ ਕਰਨਾ ਤੇ ਮਿਲ ਕੇ ਆ ਜਾਇਆ ਕਰਨਾ ਤਾਂ ਕਿ ਮੰਮੀ ਨਾ ਰੋਣ।
ਹੋਰ
ਮੈਂ ਹੁਣ ਹਰ ਮਹੀਨੇ ਜਾਇਆ ਕਰੂੰਗੀ, ਇਸ ਕਰਕੇ ਤਾਂ ਜੋ ਮੈਨੂੰ ਰਹਿਣਾ ਨਾ ਪਵੇ। ਹਰ ਮਹੀਨੇ ਜਾਇਆ ਕਰੂੰਗੀ ਮੈਂ ਮਿਲਣ ਉਹਨਾਂ ਨੂੰ, ਤਾਂ ਜੋ ਮੰਮਾ ਵੀ ਨਾ ਰੋਣ ਕਿ ਚੱਲ ਆ ਗਈ ਆ ਵਾਪਸ, ਠੀਕ ਹੈ ਨਾ?
ਜਾ ਉਹ ਜਾਓ ਮਿਲ ਕੇ ਆ ਜਾਓ। ਹੁਣ ਵੀ ਇੱਦਾਂ ਹੀ ਕਰਦੇ ਆ, ਜਾਂਦੇ ਆ ਮਿਲ ਕੇ ਆ ਜਾਂਦੇ।
ਆਹੋ, ਜੇ ਮੰਮੀ ਨੂੰ ਤੁਸੀਂ ਕਿਹਾ ਨਾ ਕਿ ਪਰਸੋਂ ਲੈਣਾ, ਉਹਨਾਂ ਨੇ ਕਹਿਣਾ ਤੂੰ ਨਾਲ ਹੀ ਲੈ ਜਾ ਇਹਨੂੰ। ਤੇ ਮੇਰੇ ਮੰਮੀ ਮੇਰੇ ਏਦਾਂ ਕਹਿੰਦੇ, ਤੂੰ ਨਾਲ ਹੀ ਲੈ ਜਾ, ਹੁਣੇ ਹੀ ਲੈ ਜਾ, ਕੱਲ ਤੂੰ ਆਣਾ ਨਾ, ਅੱਜ ਹੀ ਲੈ ਜਾ ਤੂੰ, ਰਾਤ ਰਹਿ ਲਾ ਤੂੰ ਵੀ ਨਾਲ ਹੀ ਤੇ ਸਵੇਰੇ ਲੈ ਜਾ।
ਹਾਂ, ਜਾ ਲੈ ਜਾ, ਸਵੇਰੇ ਲੈ ਜੀ ਇਹਨੂੰ। ਉਹ ਤਾਂ ਆਪ ਰੱਖ ਕੇ ਰਾਜੀ ਨਹੀਂ, ਉਹ ਕਹਿੰਦੇ ਨਿਕਲ ਭਾਈ ਦਫਾ ਹੋ।
ਜ਼ਿਆਦਾ ਨਾ ਬੋਲੋ ਤੁਸੀਂ,
ਹੋਰ ਇਹ ਰੱਖ ਕੇ ਰਾਜੀ ਹੈਗੀ ਆ ਦੱਸ ਉਹ ਤੈਨੂੰ। ਉਹ
ਫਿਰ ਤੁਸੀਂ ਰਹਿਣ ਨਹੀਂ ਦਿੰਦੇ ਤੇ ਉਹਨਾਂ ਨੇ ਏਦਾਂ ਹੀ ਕਹਿਣਾ ਹੈ।
ਏਦਾਂ ਹੀ ਕਹਿਣਾ।
ਉਹਨਾਂ ਲਈ ਵੀ ਤਾਂ ਕੱਲੀ ਕੱਲੀ ਆ ਮੈਂ।
ਲੋ ਗਾਇਸ, ਪਹੁੰਚ ਗਈ ਆ ਪ੍ਰੀਤ ਆਪਣੇ ਪੇਕੇ।
ਆਹ ਦੇਖੋ ਡੋਗੀ ਕਿੱਦਾਂ ਬੈਠਾ
ਆਹ ਦੇਖੋ ਕੁੱਤਾ ਕਿੱਥੇ ਬੈਠਾ ਹੋਇਆ, ਸਵਾਗਤ ਕਰ ਰਿਹਾ ਡੌਗ ਪਹਿਲਾਂ ਹੀ।
ਦੇਖੋ ਗੱਡੀਆਂ ਤੇ ਬੈਠੇ ਹੋਏ।
ਹਾਂ, ਕੁੱਤੇ ਵੀ ਗੱਡੀਆਂ ਤੇ ਝੂਟਦੇ ਆ।
ਪਹੁੰਚ ਕੇ ਸਾਰਿਆਂ ਨੂੰ ਮਿਲ ਕੇ ਤੇ ਖਾ ਪੀ ਕੇ ਪ੍ਰੀਤ ਨੂੰ ਛੱਡ ਕੇ ਆ ਗਏ ਆਪਾਂ ਘਰੇ। ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।